ਲੈ ਵੀ ਸੇਵਕਾ, ਇਧਰਲੇ ਪਾਸੇ ਆ, ਇੱਕ ਦੁਨੀਆ ਨੂੰ ਉਹ ਕਬੱਡੀ ਦਾ ਸਟਾਰ ਦਿਖਾਈਏ ਜਿਸ ਨੌਜਵਾਨ ਦੀ ਚੜ੍ਹਤ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਰਹੀ ਹੈ, ਜਿਸ ਨੌਜਵਾਨ ਦੇ ਬਾਰੇ ਅੱਜ ਕੱਲ ਦੇ ਗਾਇਕ ਮੇਰੇ ਵੀਰੋ ਗੱਲਾਂ ਕਰਦੇ ਆਪਣੇ ਗੀਤਾਂ ਦੇ ਵਿੱਚ। ਔਰ ਉਹ ਨੌਜਵਾਨ ਕੌਣ ਹੈ? ਇੱਕ ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾ ਪ੍ਰੀਤ ਕੁੜੇ, ਇੱਕ ਤੂਤਾਂ ਦਾ ਗੁਰਜੀਤ ਕੁੜੇ। ਆ ਸਨ 2007 ਦੇ ਕੈਨੇਡਾ ਕੱਪ ਦਾ ਦੁਗਾਲ ਵਾਲੇ ਬਿੱਟੂ ਦੇ ਨਾਲ ਬੈਸਟ ਰਿਹਾ। ਜਿਹੜੇ ਜਿਹੜੇ Gurjeet Toot ਦੀ ਖੇਡ ਨੂੰ ਅੱਜ ਵੀ ਮਿਸ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਕੋਈ ਸਮਾਂ ਸੀ ਜਦੋਂ ਗੁਰਜੀਤ ਪੜਾਣੇ ਦੇ ਵਿੱਚ ਖੇਡਦਾ ਸੀਗਾ ਤੇ ਕਮੈਂਟੇਟਰ ਗੱਲਾਂ ਕਰਦੇ ਸੀ ਕਿ ਬੱਬੂ ਤੂਤਾਂ ਦਾ ਗੁਰਜੀਤ, ਬੱਬੂ ਹੈ ਪੜਾਣੇ ਦਾ, ਇਹਨਾਂ ਅੱਗੇ ਜਾਫੀ ਖੜਦਾ ਕੋਈ ਟਿਕਾਣੇ ਦਾ। ਇਹ Gurjeet Toot ਹੈ। ਲੈ ਵੀ ਗੁਰਜੀਤ ਸਿੰਘ, ਤੂੰ ਅੱਜ ਦੇ ਇਸ ਮੇਲੇ ਤੇ ਆਇਆ, ਜੀ ਆਇਆਂ ਨੂੰ ਆਖਦਾ, ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਮੇਰੇ ਵੀਰੋ ਸਵਾਗਤ ਕਰੀਏ ਤੂਤਾਂ ਦਾ ਗੁਰਜੀਤ, ਦੁਨੀਆ ਦਾ ਚੋਟੀ ਦਾ ਰੇਡਰ।
ਆਵੇ ਫੋਟੋਗ੍ਰਾਫਰ ਵੀਰ ਇੱਥੇ ਆ ਜੇ ਸਟੇਜ ਦੇ ਕੋਲੇ। ਫੋਟੋਗ੍ਰਾਫਰ ਵੀਰ ਕਿੱਥੇ ਹੈ? ਫੋਟੋਗ੍ਰਾਫਰ ਵੀਰ ਸਟੇਜ ਦੇ ਨੇੜੇ ਆ ਜੇ ਜਲਦੀ ਤੋਂ ਜਲਦੀ।
ਸਨਮਾਨ ਕੀਤਾ ਜਾਣਾ ਹੈ। ਹੋ ਗਿਆ ਜੀ, ਰਮਨੇ ਭਗਤੇ ਵਾਲੇ ਦਾ ਸਨਮਾਨ ਹੋਇਆ ਹੈ। ਨੌਜਵਾਨ ਹੈ ਔਰ ਗੁਰਜੀਤ ਅੱਜ ਕੱਲ ਨਵੇਂ ਮੁੰਡਿਆਂ ਦੀ ਮਿਹਨਤ ਵੀ ਕਰਵਾਉਂਦਾ ਹੈ ਔਰ।